ਖਾਲਸਾ ਏਡ ਨੇ ਬਿਆਸ ਦਰਿਆ ਦੇ ਟੁੱਟੇ ਹੋਏ ਬੰਨ ਦੇ ਪੁਨਰਨਿਰਮਾਣ ਤੇ ਮਜ਼ਬੂਤੀ ਦੇ ਲਈ ਸੁਲਤਾਨਪੁਰ ਲੋਧੀ ਦੇ ਸੋਣਾ ਪਿੰਡਾਂ ਦੇ ਮੁੜ ਵਸੇਵੇ ਦਾ ਪ੍ਰੋਜੈਕਟ ਸ਼ੁਰੂ ਕੀਤਾ ਹੈ ਜਿਸ ਦੇ ਤਹਿਤ ਪਿੰਡ ਸੰਗਾੜਾ ਤੇ ਨੇੜੇ ਕਿਸਾਨਾ ਵੱਲੋਂ ਬਣਾਏ ਆਰਜੀ ਬੰਨ ਨੂੰ ਪੱਕਾ ਕਰਨ ਦਾ ਸੇਵਾਕਾਰ ਚ ਤੋਂ ਪਹਿਲਾਂ ਅਰਦਾਸ ਕੀਤੀ ਅਤੇ ਫਿਰ ਕੰਮ ਨੂੰ ਸ਼ੁਰੂ ਕੀਤਾ ਇਸ ਬੰਨ ਨੂੰ ਮਜ਼ਬੂਤ ਕਰਨ ਦੇ ਲਈ ਖਾਲਸਾ ਏਡ ਸਹਾਇਤਾ ਕਰ ਰਹੀ ਹੈ ਜਿਸ ਦੀ ਲੰਬਾਈ 15 ਕਿਲੋਮੀਟਰ ਹੈ ਅਤੇ ਇਸ ਦਾ ਸਾਰਾ ਹੀ ਖਾਲਸਾ ਏਡ ਕਰੇਗੀ। ਪਾਪਲਾਈਨ ਤੇ ਜੀਸੀਵੀ ਮਸ਼ੀਨਾ ਮੰਗਵਾ ਲਈਆਂ ਹਨ ਅਤੇ ਟਾਂਚੇ ਤੇ ਮਿੱਟੀ ਪਾਉਣ ਦੀ ਪ੍ਰਕਿਰਿਆ ਨੂੰ ਵੀ ਸ਼ੁਰੂ ਕਰ ਦਿੱਤਾ ਗਿਆ। ਖਾਲਸਾ ਏਡ ਦਾ ਕਹਿਣਾ ਸੀ ਕਿ ਸਾਡੇ ਨਾਲ ਸੰਪਰਕ ਕੀਤਾ ਗਿਆ ਸੀ ਅਤੇ ਆਪਣੀ ਸਥਿਤੀ ਬਾਰੇ ਵੀ ਦੱਸਿਆ ਸੀ। ਜਿਸ ਤੋਂ ਬਾਅਦ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ। ਜਲਦੀ ਹੀ ਇਸ ਬੰਨ ਨੂੰ ਹੋਰ ਮਜ਼ਬੂਤ ਕਰਕੇ ਕਿਸਾਨਾਂ ਨੂੰ ਵੱਡੀ ਰਾਹਤ ਦਿੱਤੀ ਜਾਏ। ਮਿਰਨਾ ਦਵਿੰਦਰ ਸਿੰਘ ਆ ਮੈਂ ਖਾਲਸਾ ਜਿਹੜੇ ਪੰਜਾਬ ਦੇ ਆਪਰੇਸ਼ਨ ਚੱਲਦੇ ਮੈਨੂੰ ਪੰਜਾਬ ਚਲੀਰ ਕਰਦਾ ਹਾਂ ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਬਾਉਪੁਰ ਪਿੰਡ ਦੇ ਵਿੱਚ ਜਿਹੜਾ 2023 ਦੇ ਵਿੱਚ ਹੜ੍ਹ ਆਏ ਸੀ ਇੱਥੇ ਮੰਨ ਦੇ ਵਿੱਚ ਬਹੁਤ ਵੱਡੇ ਪਾੜ ਪਏ ਸੀ ਜਿਹੜੇ ਅਜੇ ਤੱਕ ਪੂਰੇ ਨਹੀਂ ਸੀ ਹੋਏ ਤੇ ਜਦੋਂ ਦੁੱਧੇ ਬੰਨੇ ਸਾਡਾ ਕੰਮ ਚੱਲਦਾ ਕਿ ਪਿੰਡ ਵਾਲਿਆਂ ਬਹੁਤ ਵਾਰਾਂ ਮੇਰੇ ਨਾਲ ਸੰਪਰਕ ਕੀਤਾ ਸੀ ਕਿ ਜਿਹੜੀ ਸੇਵਾਵਾਂ ਸਾਡੇ ਵੱਲ ਵੀ ਕੀਤੀ ਜਾਵੇ ਫਿਰ ਇਹਨਾਂ ਦੇ ਸਹਿਯੋਗ ਦੇ ਨਾਲ ਵੀ ਅੱਗੇ ਇਹ ਕੰਮ ਸ਼ੁਰੂ ਹੋਇਆ ਨਾ ਕਰ ਰਕਬਾ ਜਿਹੜਾ ਇੱਥੇ ਦਾ ਕਿੰਨੇ ਕੁ ਲੋਕ ਪ੍ਰਭਾਵਿਤ ਹੋਣੇ ਸਾਲ ਸਾਹਿਦ ਉਹ ਫਿਰ ਜਿਹੜੀ ਸੇਵਾ ਇਹਨਾਂ ਦੇ ਇਹ ਜਿਹੜਾ ਰਕਬਾ ਬਣਦਾ ਵਾ 14 ਤੋਂ 15 ਕਿਲੋਮੀਟਰ ਬਣਿਆ ਤੇ 4 ਤੋਂ 5 ਕਿੰਟ ਆਉਂਦੇ ਆ ਤੇ ਲਗਭਗ ਜਿਹੜੀ ਉਹਨਾਂ ਦੀ ਕਲੇ ਆ 2000 ਕਿੱਲੇ ਦੇ ਪਲੱਸ ਹੋਊਗੀ ਤੇ ਇੱਥੇ ਜਿਹੜੀ ਸਵਾਮਾ ਸਾਡੇ ਵੱਲੋਂ ਜੀਸੀਪੀ ਫੋਕ ਲਾਈਨਾਂ ਵਾ ਕੋਈ ਵੀ ਇਸ ਤੋਂ ਵੱਡੀ ਮਸ਼ੀਨਰੀ ਦੀ ਲੋੜ ਹੋਊਗੀ ਉਹ ਵੀ ਅਸੀਂ ਇੱਥੇ ਪ੍ਰੋਵਾਈਡ ਕਰਾਂਗੇ ਪਲੱਸ ਜਿਹੜਾ ਵਾ ਟ੍ਰੈਕਟਰਾਂ ਦਾ ਟਰਾਲੀਆਂ ਦਾ ਕਿਰਾਇਆ ਦਾ ਸਹਿਯੋਗ ਪਿੰਡ ਵੱਲੋਂ ਹੋਣਾ ਵਾ ਜਿਹੜਾ ਡੀਜ਼ਲ ਦਾ ਸਹਿਯੋਗ ਆਊਟਸਾਈਡ ਵੱਲੋਂ ਸੰਗਠਿਤ ਕਰਨਾ ਇਹ ਕਿ ਦਿਨਾਂ ਤੋਂ ਲੱਗ ਰਿਹਾ ਕਿ ਬਹੁਤ ਸਾਰੇ ਲੋਕਾਂ ਦੇ ਇਹ ਵੀ ਨਹੀਂ ਜਿਹੜੇ ਅੱਜ ਵੀ ਮਦਦ ਲਈ ਠੀਕ ਆ। ਅਸੀਂ ਇਹੋ ਸੁਨੇਹਾ ਚ ਕਹਿੰਨੇ ਆਂ ਵੀ ਆਪਾਂ ਇਹ ਜਿਹੜੇ ਕਾਰਜ ਆ ਰਲ ਮਿਲ ਕੇ ਜਿੱਦਾਂ ਜਿੱਥੇ ਸਾਰੇ ਇਕੱਠੇ ਹੋ ਕੇ ਕੀਤੇ ਆਂ ਆਉਣ ਵਾਲੇ ਕਿਸੇ ਵੀ ਸਮੇਂ ਦੇ ਕੁਦਰਤੀ ਆਫਤਾਂ ਦੀ ਬਲ ਤੇ ਪਰਮਾਤਮਾ ਦੇ ਹੱਥ ਜੋੜਦੇ ਆਂ ਵੀ ਇਹ ਦੁਬਾਰਾ ਨਾ ਆਵੇ ਜਿੱਥੇ ਵੀ ਆਉਣ ਵਾਲੇ ਸਮੇਂ ਤੇ ਕਿੱਥੇ ਵੀ ਕਿਤੇ ਲੋੜ ਪੈਂਦੀ ਆ ਖਾਲਸਾ ਧਰਮ ਦਾ ਜਗਾ ਤੇ ਹਾਜ਼ਰ ਆ ਤੇ ਉਹ ਸਾਡੇ ਨਾਲ ਸੰਪਰਕ ਕਰਨ ਲਈ ਫੋਨ ਨੰਬਰ ਵੈਬਸਾਈਟ ਸਾਰਾ ਕੁਝ ਚੱਲਦਾ ਵਾ ਉਹ ਤੋਂ ਨੰਬਰ ਲੈ ਕੇ ਸਾਡੇ ਨਾਲ ਸੰਪਰਕ ਕਰਨ ਦੇ ਸਾਡੇ ਸੇਵਾਦਾਰ ਉੱਥੇ ਪਹੁੰਚ ਗਏ। ਮੈਂ ਕੁਲਦੀਪ ਸਿੰਘ ਸਾੰਗੜਾ ਇੱਥੋਂ ਦੇ ਰਹਿਣ ਵਾਲਾ ਸਾਡੇ ਇੱਥੇ 16 17 ਪਿੰਡ ਪੈਂਦੇ ਆ ਜਿੰਨਾ ਪਿੰਡਾਂ ਦੀ ਇਸ ਬਨ ਲੱਗਣ ਤੋਂ ਪਹਿਲਾਂ ਹਰ ਸਾਲ ਇਹ ਬਰਬਾਦੀ ਹੁੰਦੀ ਸੀ ਤੇ ਜਦੋਂ ਤੋਂ ਇਹ ਬਨ ਲੱਗਿਆ ਸੀ ਸਾਨੂੰ ਕੁਝ ਸੁਖ ਦਾ ਸਾਹ ਆਇਆ ਸੀ ਕਿ ਅਸੀਂ ਸ਼ਾਇਦ ਸਾਡਾ ਜੀਵਨ ਪੱਧਰ ਜਿਹੜਾ ਉੱਚਾ ਹੋ ਜਾਏਗਾ ਪਰ 2023 ਦੇ ਵਿੱਚ ਜਿਹੜੇ ਹੜ੍ਹ ਆਏ ਆ ਉਹਨਾਂ ਨੇ ਸਾਡੇ ਇਲਾਕੇ ਦੇ ਵਿੱਚ ਭਾਰੀ ਤਬਾਹੀ ਪਾਈ ਜਿੱਥੇ ਬਨ ਟੁੱਟਿਆ ਬਨ ਦੇ ਵਿੱਚ ਤੋੜ ਪਿਆ ਉਥੇ ਮਤਲਬ ਸੈਂਕੜਿਆਂ ਦੇ ਹਿਸਾਬ ਦੇ ਨਾਲ ਜ਼ਮੀਨਾਂ ਬਰਬਾਦ ਹੋਈਆਂ ਜਿਨ੍ਹਾਂ ਦੇ ਵਿੱਚ ਢੋਏ ਵੀ ਪੈ ਗਏ ਜਿਹੜੀਆਂ ਕਦੇ ਵੀ ਨਾ ਬਣ ਸਕਦੀਆਂ ਨੇ ਔਰ ਕਈਆਂ ਦੇ ਵਿੱਚ ਰੇਤ ਪੈ ਗਈ ਜਿਹੜੀ ਅਜੇ ਤੱਕ ਚੁੱਕੀ ਨਹੀਂ ਗਈ ਤੇ ਹੁਣ ਅਸੀਂ ਜਿਹੜੀ ਆਉਣ ਵਾਲੀ ਫਸਲ ਆ ਉਹ ਸਾਡਾ ਮਨ ਨਹੀਂ ਸੀ ਕਰਦਾ ਕਿ ਫਸਲ ਅਸੀਂ ਕਿਵੇਂ ਬੀਜੀਏ ਕਿਉਂਕਿ ਪਾਣੀ ਬਰਸਾਤਾਂ ਦੇ ਤਨ ਫੇਰ ਆ ਗਿਆ ਸਾਡੇ ਤੇ ਫੇਰ ਆਉਣਗੇ ਫਸਲ ਸਾਡੀ ਫੇਰ ਮਰੀ ਜਾਊਗੀ ਪਰ ਅਸੀਂ ਬਹੁਤ ਵਾਰ ਦਲਵਾ ਖਾਲਸਾ ਏਡ ਦੇ ਨਾਲ ਸੰਪਰਕ ਕੀਤਾ ਬੇਨਤੀਆਂ ਕੀਤੀਆਂ ਖਾਲਸਾ ਹਿੱਡ ਦੇ ਪ੍ਰੋਜੈਕਟ ਜਾਦੇ ਚੱਲਣ ਕਰਕੇ ਥੋੜਾ ਜਿਹਾ ਕੰਮ ਡਿਲੇ ਹੋ ਗਿਆ ਪਰ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਤੁਹਾਡੇ ਏਰੀਆ ਦੇ ਵਿੱਚ ਆ ਕੇ ਸੇਵਾ ਕਰਾਂਗੇ ਪਰ ਤੁਹਾਡਾ ਨਾਲ ਸਹਿਯੋਗ ਹੋਣਾ ਚਾਹੀਦਾ ਤੇ ਅਸੀਂ ਇਸ ਇਲਾਕੇ ਪਰ ਦੇ ਵਿੱਚੋਂ ਇਹ ਵਿਸ਼ਵਾਸ ਇਹਨਾਂ ਨੂੰ ਦਿਵਾਇਆ ਕਿ ਅਸੀਂ ਜਿੰਨਾ ਸਾਡੇ ਤੋਂ ਹੋਇਆ ਸਹਿਯੋਗ ਕਰਾਂਗੇ ਤੇ ਬਾਕੀ ਤੁਸੀਂ ਸਾਡੀ ਮਦਦ ਕਰੋ ਤੇ ਇਹ ਜਿਹੜੇ ਬੰਨ ਦੇ ਤੋੜ ਵੱਜ ਜਾਣ ਕੌਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੜਾ ਉਹਦੀ ਮਾਰ ਤੋਂ ਸੀ ਵੱਜ ਜਾਈਏ ਤੇ ਸਾਡੇ ਲੋਕਾਂ ਦਾ ਜਿਹੜਾ ਜੀਵਨ ਪਦਰਾ ਉਹ ਉੱਚਾ ਹੋ ਸਕੇ ਇਹ ਫੰਡ ਹੈ ਇਹ ਫੰਡ ਹੈ ਜਿਹੜਾ ਰਾਜ ਦਾ ਹੈ ਜਿਹਦਾ ਇਹ ਦਾਦ ਤੁਲਾ ਰਖਾਇਆ ਗਿਆ ਹੈ ਸਰਭਾਵਾਂ ਇਹ ਜਿਹੜਾ ਜੀ ਟਾਪੂ ਨਮਾ ਇਲਾਕਾ ਦਾ ਇਹ ਉਹ ਟਾਪੂ ਨਮਾ ਇਲਾਕੇ ਦੇ ਵਿੱਚ ਅਸੀਂ ਵੈਸੇ ਤਾਂ ਆਪਣੇ ਤੌਰ ਤੇ ਇਹ ਬਣ ਲਾਇਆ ਸੀਗਾ ਪਰ ਇਹ ਜ਼ਮੀਨ ਕੋਈ ਮਤਲਬ ਦਰਿਆਦ ਹੀ ਨਹੀਂ ਹੈ ਤੇ ਨਾ ਕੋਈ ਸਰਕਾਰੀ ਜ਼ਮੀਨ ਹੈ ਨਾ ਕਿ ਸਾਡੀਆਂ ਆਪਣੀਆਂ ਮਾਲਕੀਆਂ ਜ਼ਮੀਨਾਂ ਉਹਨਾਂ ਨੂੰ ਬਚਾਉਣ ਵਾਸਤੇ ਅਸੀਂ ਇਹ ਪਬਲਿਕ ਨੇ ਜਿਹੜਾ ਸੰਗਤ ਨੇ ਯੋਗ ਦੇ ਨਾਲ 2018 ਦੇ ਵਿੱਚ ਬਣ ਲਾਇਆ ਸੀਗਾ ਤੇ 18 ਤੋਂ ਅਸੀਂ 4 ਫਸਲਾਂ 19 ਦੇ ਵਿੱਚ 20 21 ਦਾ 4 ਫਸਲਾਂ ਜਿਹੜੀਆਂ ਸਾਡੀਆਂ ਹੋਣੀਆਂ ਉਸ ਤੋਂ ਉਪਰੰਤ ਜਿਹੜਾ ਵਾ ਇਹ 23 ਦੇ ਵਿੱਚ ਜਿਹੜਾ ਟੁੱਟ ਗਿਆ ਤੇ ਸਾਡੀ ਫੇਰ ਜਿਹੜੀ ਹੈ ਬਰਬਾਦੀ ਹੋ ਗਈ। ਹੁਣ ਜਿਹੜਾ ਬੰਦ ਨਾ ਅੱਜ ਜਾ ਰਿਹਾ ਹੈ ਕਿੰਨੀ ਥਾਵਾਂ ਤੋਂ ਫੀਚ ਹੈ ਦੀ ਕਿੰਨਾ ਕੁ ਰਕਬਾ ਹੈ ਕਿੰਨਾ ਕਿ ਟਾਈਮ ਲੱਗੇਗਾ। ਜਿਹੜਾ ਤਾਂ ਬਿਲਕੁਲ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਨੇ ਬਹੁਤ ਸਹਿਯੋਗ ਕੀਤਾ ਸੀ 2023 ਦੇ ਵਿੱਚ ਸੰਗਤਾਂ ਸੰਗਤ ਰੂਪ ਦੇ ਵਿੱਚ ਤੇ ਇੱਥੋਂ ਦੇ ਰਾਣਾ ਅੰਦਰ ਪ੍ਰਤਾਪ ਹਲਕਾ ਬਦਾ ਜਿਹੜੇ ਆ ਉਹਨਾਂ ਨੇ ਪੈਸਾ ਲਾਇਆ ਸੀ ਤੇ ਜਿਹੜੇ ਤੋੜ ਜ਼ਿਆਦਾ ਪ੍ਰਭਾਵਿਤ ਕਰਦੇ ਇਸ ਇਲਾਕੇ ਨੂੰ ਉਹਨੂੰ ਬੰਦ ਕੀਤਾ ਗਿਆ। ਪਰ ਉਹ ਵੀ ਹਜੇ ਪੂਰੇ ਮੁਕੰਮਲ ਨਹੀਂ ਸੀ ਕੰਪਲੀਟ ਨਹੀਂ ਹੋਏ ਉਹਨਾਂ ਦੇ ਵੀ ਖਤਰਾ ਆ ਜੇ ਉਹਨਾਂ ਹੀ ਬਣਿਆ ਤੇ ਦੋ ਤੋੜ ਇੱਥੇ ਤਿੰਨ ਇਹੋ ਜੇ ਸੀ ਜਿਹੜੇ ਬਿਲਕੁਲ ਟੁੱਟੇ ਪਏ ਸੀ ਉਹਨਾਂ ਦੇ ਵਿੱਚ ਮਤਲਬ ਕੋਈ ਬਣਿਆ ਨਹੀਂ ਸੀ ਗਿਆ ਤੇ ਕਿਸੇ ਵੇਲੇ ਵੀ ਉਹ ਪਾਣੀ ਆ ਕੇ ਵਰਤ ਸਕਦਾ ਸੀ ਇਸ ਵਾਸਤੇ ਇਹ ਜਿਹੜੇ ਤਿੰਨ ਕ ਜਗ੍ਹਾ ਤੇ ਇਦਾਂ ਹੀ ਆ ਇਹ ਐਵਰੇਜ ਲਾ ਲਈਏ ਵੀ ਕਿਲੋ ਕਿਲੋ ਮੀਟਰ ਦਾ ਏਰੀਆ ਇਦਾਂ ਦਾ ਵਾ ਜਿੱਥੇ ਬਿਲਕੁਲ ਹੀ ਬੰਨ ਨਹੀਂ ਹੈਗਾ ਉਹਨੂੰ ਬੰਨਣਾ ਵਾ ਉਸ ਤੋਂ ਪਰੰਤ ਜਿਹੜਾ ਵਾ ਜ਼ਮੀਨਾਂ ਦੇ ਵਿੱਚੋਂ ਸਾਡੇ ਕਿਸਾਨਾਂ ਨੇ ਮਿੱਟੀ ਦੇਣੀ ਆ ਖੇਤਾਂ ਦੇ ਵਿੱਚੋਂ ਇਹ ਇਹ ਖਾਲਸਾਡ ਦੇ ਸਹਿਯੋਗ ਦੇ ਨਾਲ ਟਰੈਕਟਰ ਵਾਲੀਆਂ ਸਾਡੇ ਲੱਗਣੇ ਆ ਤੇ ਇਹ ਬੰਨ ਦੇ ਉੱਤੇ ਮਿੱਟੀ ਪਾਈ ਜਾਣੀ ਪਊ। ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਮੈਂ ਖਾਲਸੇਡ ਇੰਟਰਨੈਸ਼ਨਲ ਹੈਡ ਆਫ ਆਪਰੇਸ਼ਨਰੀ ਹੈ ਜੀ। ਤੇ ਅੱਜ ਜਿਹੜਾ ਸੇਵਾ ਕਾਰਜ ਇੱਥੇ ਆਰੰਭ ਕਰ ਰਹੇ ਹਾਂ ਪ੍ਰੀਵੈਂਟਿਵ ਮੈਜ਼ਰ ਨੂੰ ਲੈ ਕੇ ਅੱਪਾ ਜਿਹੜਾ ਸ਼ੁਰੂ ਕਰ ਰਹੇ ਹਾਂ ਜਿਵੇਂ ਪਿਛਲੇ ਸਾਲ ਚ ਇੱਥੇ ਹੜ੍ਹ ਆਏ ਤੇ ਇਹ ਜਿਹੜਾ ਬੰਨ ਜਿੱਥੇ ਅੱਪਾ ਖੜੇ ਆ ਬਉਪਰਪਿੰਡ ਦੇ ਵਿੱਚ ਇੱਥੇ ਗਰੀਬ 14 ਕਿਲੋਮੀਟਰ ਦੀ ਇਹਦੀ ਲੰਬਾਈ ਹੈ ਹਰੀਕੇ ਪਤਣਾ ਵੱਲ। ਇੱਥੇ 2018 ਤੋਂ ਪਹਿਲਾਂ ਜਿਵੇਂ ਕੋਈ ਬੰਨ 2018 2000 ਦੇ ਹੜ੍ਹਾਂ ਵੇਲੇ ਵੀ ਇੱਥੇ ਨੁਕਸਾਨ ਹੋਇਆ ਤੇ ਪਿਛਲੇ ਸਾਲ ਜਿਹੜੇ 2023 ਦੇ ਵਿੱਚ ਹੜ੍ਹ ਆਈ ਉਦੋਂ ਵੀ ਬਹੁਤ ਵੱਡਾ ਨੁਕਸਾਨ ਹੋਇਆ ਹਾਲੇ ਵੀ ਪਾੜ ਜਿਹੜੇ ਦੋ ਥੰਮ੍ਹ ਤੇ ਪਏ ਹੋਏ ਨੇ ਤੇ ਬੰਨ ਦੀ ਖਸਾਲ ਸੀੜੀ ਕਾਫੀ ਖਸਤਾ ਹੋ ਚੁੱਕੀ ਹੈ ਹੁਣ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਫੇਰ ਦੁਬਾਰਾ ਪਾਣੀ ਆਉਣ ਦਾ ਖਤਰਾ ਹੈ ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਬਾਰਸ਼ਾਂ ਭਾਰੀ ਹੋਣ ਤੇ ਦਰਿਆ ਦੇ ਵਿੱਚ ਪਾਣੀ ਆ ਜਾਵੇ ਜਿਵੇਂ ਪਹਿਲਾਂ ਵੀ ਫਸਲਾਂ ਮਰਗੀਆਂ ਆਈਆਂ ਨੇ ਤੇ ਉਮੀਦ ਹੈ ਵੀ ਜਿਹੜਾ ਬੰਨ ਆਪਾਂ ਬੰਨਣਾ ਇੱਥੇ ਇੱਥੇ ਜਿਹੜਾ ਪਾੜ ਪੁਰਿਆ ਜਾਣਾ ਤੁਹਾਨੂੰ ਬਣਾ ਜਾਣਾ ਵੀ ਇਹਦੇ ਨਾਲ ਉਹ ਬਚਾਅ ਕੁਝ ਨਾ ਕੁਝ ਫਸਲਾਂ ਦਾ ਹੋਊਗਾ ਤੇ ਉਹਨੂੰ ਧਿਆਨ ਚ ਰੱਖਦੇ ਹੋਏ ਆਪਾਂ ਜਿਹੜਾ ਸੇਵਾ ਕਾਰਜ ਇਧਰ ਆਰੰਭ ਕੀਤਾ ਪਹਿਲਾਂ ਇਹ ਤੋਂ ਪੱਛਮ ਵਾਲੇ ਪਾਸੇ ਜਿੱਧਰ ਮੁੰਡਾ ਪਿੰਡ ਪੈਂਦਾ ਉਧਰ ਜਿਹੜੀ 16 ਕਿਲੋਮੀਟਰ ਦੀ ਲੰਬਾਈ ਬੰਨ੍ਹ ਦੀ ਮਜਬੂਤੀ ਦਾ ਕਾਰਜ ਜਿਹੜਾ ਉਹ ਸੰਪੂਰਨ ਹੋਇਆ ਤੇ ਹੁਣ ਇਧਰਲੇ ਪਾਸੇ ਜਿਹੜਾ ਸੇਵਾ ਕਾਰਜ ਸ਼ੁਰੂ ਹੋਇਆ ਅੱਜ ਤੱਕ ਕਿੱਦਾਂ ਪਹੁੰਚ ਕੀਤੀ ਹੈ ਵੈਸੇ ਤਾਂ ਜੀ ਅਸੀਂ ਜਿੱਥੇ ਜਿੱਥੇ ਵੀ ਹੜ੍ਹ ਆਉਂਦੇ ਨੇ 2019 ਚ ਵੀ ਉਦੋਂ ਵੀ ਆਏ ਤੇ ਪਿਛਲੇ ਸਾਲ ਵੀ ਇਹ ਟੀਮਸ ਫੀਲਡ 'ਚ ਜਾ ਪਰ ਇਸ ਇਲਾਕੇ ਬਾਬਤ ਪਾਣੀ ਉਤਰ ਚੁੱਕਿਆ ਸੀ ਜਦੋਂ ਮੁੰਡਾ ਪਿੰਡ 'ਚ ਕੰਮ ਚੱਲ ਰਿਹਾ ਸੀ ਉਹਦੋਂ ਇਸ ਇਲਾਕੇ ਦੇ ਜਿਹੜੇ ਨਿਵਾਸੀ ਨੇ ਉਹਨਾਂ ਵੱਲੋਂ ਕੋ ਕੰਸਰਨ ਰੇਜ਼ ਕੀਤਾ ਗਿਆ ਸੀ ਵੀ ਜਦੋਂ ਉਧਰ ਬੰਨ ਬੰਨਿਆ ਗਿਆ ਤਾਂ ਪਾਣੀ ਦੀ ਮਾਰ ਇਹਨਾਂ ਪਿੰਡਾਂ ਵੱਲ ਵੱਧ ਜੂਗੀ ਉਦੋਂ ਅਸੀਂ ਇਹਨਾਂ ਨੂੰ ਫਿਰ ਜ਼ਿਕਰ ਕੀਤਾ ਸੀ ਵੀ ਜੇਕਰ ਇੱਥੇ ਪਾਣੀ ਦੀ ਮਾਰ ਇਹਨਾਂ ਪਿੰਡਾਂ 'ਵਲੋਂ ਆਉਂਦੀ ਹੈ ਜੇ ਬਨ ਵੀ ਹਾਲਤ ਠੀਕ ਨਹੀਂ ਤਾਂ ਪਿੰਡ ਹੰਬਲਾ ਮਾਰਨ ਅਸੀਂ ਇਕੱਠੇ ਹੋ ਕੇ ਨਾਲ ਉਹ ਕਿ ਇੱਧਰ ਵੀ ਬਨਾਂਗੇ ਸੋ ਪਿੰਡ ਵੱਲੋਂ ਬਾਬਾ ਉੱਪਰ ਪਿੰਡ ਵੱਲੋਂ ਹੋਰ ਪੰਡਾਂ ਦੀਆਂ ਸੰਗਤਾਂ ਵੱਲੋਂ ਇਕੱਠੇ ਹੋ ਕੇ ਜਿਹੜਾ ਸੰਬਰਕ ਕੀਤਾ ਗਿਆ ਸੀ ਕਿ ਸਾਡੇ ਪਿੰਡਾਂ ਵੱਲ ਜਿਹੜਾ ਨੁਕਸਾਨ ਕਰੂਗਾ ਪਾਣੀ ਜੀ ਦੂਜੇ ਪਾਸੇ ਬਨ ਜ਼ਿਆਦਾ ਮਜ਼ਬੂਤ ਹੋਗਾ ਕਿਉਂਕਿ ਪਾਣੀ ਨੂੰ ਕੋਈ ਨਾ ਕੋਈ ਰਾਹ ਚਾਹੀਦਾ ਹੈ ਤੇ ਜੇ ਉਧਰਿਆ ਦੇ ਵਿੱਚੋਂ ਕਿਸੇ ਨਾ ਪਾਸੇ ਪਾੜ ਹੈਗਾ ਤਾਂ ਉਧਰ ਆਊਗਾ ਇਹਨਾਂ ਪਿੰਡਾਂ ਦੀ ਫਸਲਾਂ ਮਰਦੀਆਂ ਰਹੀ ਇਹ ਉਦੋਂ ਹੀ ਇਹ ਹੋਇਆ ਸੀਗਾ ਡਿਸਕਸ ਕੀ ਬਿਜਦੋ ਉੱਥੇ ਬੰਨ੍ਹ ਦੀ ਸੰਪੂਰਨਤਾ ਹੋ ਗਈ ਮਨਨ ਦੇ ਕਾਰਜ ਦੇ ਫਿਰ ਇਸੇ ਜਿਹੜਾ ਸ਼ੁਰੂ ਕੀਤਾ ਜਾਊਗਾ ਹੁਣ ਅੱਗੇ ਚੋਨੇ ਦੀ ਬਜਾਈ ਹੋਣੀ ਹੈ ਤੇ ਸਾਡੀ ਕੋਸ਼ਿਸ਼ ਹੈ ਵੀ ਚੋਨੇ ਦੀ ਬਜਾਈ ਤੋਂ ਪਹਿਲਾਂ ਜਿਵੇਂ ਪਿੰਡਾਂ ਵੱਲੋਂ ਹੰਬਲਾ ਮਾਰਿਆ ਗਿਆ ਕਿ ਪਿੰਡਾਂ ਚੋਂ ਪੱਕੀ ਮਿੱਟੀ ਜਿਹੜੀ ਚੱਕੀ ਜਾਣੀ ਹੈ ਉਹ ਮਿੱਟੀ ਲਿਆ ਕੇ ਹੱਟ ਦੇ ਸੌਰੀ ਇਹ ਬੰਨ੍ਹ ਦੇ ਉੱਤੇ ਜਿਹੜੀ ਪਾਈ ਜਾਊਗੀ ਜਿਹਦੇ ਨਾਲ ਬੰਨ੍ਹ ਦੀ ਮਜ਼ਬੂਤੀ ਬਣ ਜਾਣੀ ਹੈ ਇੰਨਾ ਕੈਸਟਿਮੇਟ ਲੱਗਦਾ ਹੈ ਕਿ ਕਿੰਨੇ ਸਮੇਂ ਵਿੱਚ ਕੰਮ ਮੁਕੰਮਲ ਹੋਵੇਗਾ ਸਾਡੀ ਤਾਂ ਕੋਸ਼ਿਸ਼ ਹੈ ਵੀ ਇਹ ਜੂਨ ਦੇ ਵਿੱਚ ਹੀ ਮੁਕੰਮਲ ਹੋ ਜਾਵੇ ਕਿਉਂਕਿ ਉਸ ਜੇਅਰਲੀ ਮੌਨਸਨ ਆ ਜਾਵੇ ਫਿਰ ਇਹ ਕੰਮ ਪਰਭਾਵਿਤ ਹੋਊਗਾ ਦੂਜਾ ਇਹ ਵੀ ਇੱਥੇ ਫਸਲਾਂ ਦੀ ਬਜਾਈ ਹੋਣੀ ਆ ਜਿਹੜਾ ਬੰਨ ਦੇ ਵਿੱਚ ਮਿੱਟੀ ਪਾਈ ਜਾਣੀ ਆ ਉਹ ਖੇਤਾਂ ਚੋਂ ਚੱਕੀ ਪੱਕੀ ਮਿੱਟੀ ਪਾਉਣ ਦਾ ਫਾਇਦਾ ਜੀ ਤਾਂ ਇਹਦੇ ਬੰਨ ਬੰਨਣ ਦਾ ਤੇ ਉਹ ਚੋਨਾ ਲੱਗਣ ਤੋਂ ਪਹਿਲਾਂ ਪਹਿਲਾਂ ਹੀ ਸਾਡੇ ਉਮੀਦ ਹੈ ਵੀ ਇਹ ਸੀਰੀ ਜਿਹੜਾ ਕੰਮ ਮੁਕੰਮਲ ਹੋਊਗਾ ਦੋ ਪਟੀਆਂ ਪੋਕਲੇਨਸ ਤੇ ਜਿਹੜੀਆਂ ਮਿੱਟੀ ਚੱਕਣ ਵਾਲੀਆਂ ਮਸ਼ੀਨਾਂ ਉਹਨਾਂ ਦਾ ਪ੍ਰਬੰਧ ਖਾਲ ਸੇਡ ਵੱਲੋਂ ਕੀਤਾ ਗਿਆ ਤੇ ਟਰੈਕਟਰਾਂ ਦਾ ਕਰਾਹਿਆਂ ਦਾ ਟਰਾਲੀਆਂ ਦਾ ਪ੍ਰਬੰਧ ਇਲਾਕਾ ਨਿਵਾਸੀ ਜਿਹੜੇ ਹੈਗੇ ਨੇ ਜਿੰਨੀਆਂ ਪਿੰਡਾਂ ਦੇ ਜ਼ਿਮੀਦਾਰ ਨੇ ਉਹਨਾਂ ਵੱਲੋਂ ਪ੍ਰਬੰਧ ਕੀਤਾ ਗਿਆ ਜੀ ਸੋ